ਵਾਲਿਆਂ ਨੂੰ ਗ੍ਰਿਫਤਾਰ ਕੀਤਾ, ਦੋ ਨੂੰ ਗ੍ਰਿਫਤਾਰ ਕੀਤਾ। ਦੱਸਣ ਦੇ ਮੁਤਾਬਿਕ
ਇਹ ਭੱਜਦੇ ਹੋਏ ਕਹਿੰਦੇ ਡਿੱਗ ਗਏ ਜੀ।
ਪੇਸ਼ ਕੀਤਾ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਸੁਨਾਮ ਨਿਊਜ਼ ਟੁਡੇ ਤੇ ਲਾਈਵ।
ਸਤਿ ਸ੍ਰੀ ਅਕਾਲ ਦੋਸਤੋ, ਵੇਖ ਸਕਦੇ ਹੋ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਦੋ ਵਾਰਦਾਤ ਕਰਨ ਵਾਲੇ ਫੜੇ ਨੇ, ਦੋ ਅਪਰਾਧੀ ਜੋ ਦਿੜਬੇ ਹਲਕੇ, ਦਿੜਬੇ ਇਲਾਕੇ ਦੇ ਦੱਸੇ ਜਾ ਰਹੇ ਨੇ। ਸੁਨਾਮ ਉੱਪਰਲੇ ਥਾਣੇ ਦੇ ਵਿੱਚ ਦੇਖ ਸਕਦੇ ਹੋ ਜੀ, SHO ਸਾਹਿਬ ਤੇ ਡਿਪਟੀ ਸਾਹਿਬ, DSP ਸਾਹਿਬ ਤੇ ਪੂਰਾ ਪੁਲਿਸ ਪ੍ਰਸ਼ਾਸਨ ਖੜ੍ਹਾ ਹੈ। ਦੇਖ ਸਕਦੇ ਹੋ ਜਦੋਂ ਭੱਜਦੇ ਸੀ ਇਹ ਪੁਲਿਸ ਪ੍ਰਸ਼ਾਸਨ ਤੇ ਪੁਲਿਸ ਮੁਲਾਜ਼ਮ ਇਹਨਾਂ ਦੇ ਪਿੱਛਾ ਕੀਤਾ ਤਾਂ ਭੱਜਦਿਆਂ ਦੀ ਇਹਨਾਂ ਦੀ ਇੱਕ ਜਣੇ ਦੀ ਲੱਤ ਵੀ ਟੁੱਟ ਗਈ, ਫ੍ਰੈਕਚਰ ਹੋ ਗਈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਸੁਨਾਮ ਊਧਮ ਸਿੰਘ ਵਾਲੇ ਦੀਆਂ ਤਸਵੀਰਾਂ ਨੇ। ਚਾਕੂ ਮਾਰ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦਾ ਕਾਫੀ ਪਿੱਛਾ ਕੀਤਾ, ਜਿਸ ਤੋਂ ਬਾਅਦ ਆਹ ਦੇਖ ਸਕਦੇ ਹੋ ਹੁਣ ਇੱਕ ਜਣੇ ਦੀ ਲੱਤ ਹੈ ਜਿਹੜੀ ਉਹ ਫ੍ਰੈਕਚਰ ਹੋ ਗਈ ਤੇ DSP ਸਾਹਿਬ ਸਾਰੀ ਗੱਲ ਵੀ ਦੱਸਣਗੇ, SHO ਸਾਹਿਬ ਪ੍ਰਤੀਕ ਜਿੰਦਲ ਜੀ। ਦੇਖ ਸਕਦੇ ਹੋ ਜੀ, ਇਹ ਹਾਲਾਤ ਹੁੰਦੇ ਨੇ ਜੋ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਚਾਕੂ ਵਿਖਾ ਕੇ ਲੁੱਟਣ ਦੀ ਕੋਸ਼ਿਸ਼ ਕਰਦੇ ਸੀ। ਚਾਕੂ ਮਾਰੇ ਵੀ ਨੇ ਇਹਨਾਂ ਨੇ ਇੱਕ ਦੋ ਦੇ ਸ਼ਾਇਦ। ਪੂਰੀਆਂ ਤਸਵੀਰਾਂ ਵੇਖ ਰਹੇ ਹੋ ਤੁਸੀਂ KHOJ Khabar ਦੇ ਉੱਤੇ। ਉੱਪਰਲੇ ਪੁਰਾਣੇ ਥਾਣੇ ਦੀਆਂ ਤਸਵੀਰਾਂ ਨੇ ਇਹ ਸੁਨਾਮ ਊਧਮ ਸਿੰਘ ਵਾਲੇ ਦੀਆਂ।
ਇਹ ਉਹੀ ਬੰਦੇ ਨੇ ਜੀ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ ਸੁਨਾਮ ਦੇ ਵਿੱਚ। ਇਹ ਭੱਜਦੇ ਹੋਏ ਕਹਿੰਦੇ ਡਿੱਗ ਗਏ ਜੀ, ਟੰਗ ਟੁੱਟ ਗਈ ਇਹਨਾਂ ਦੀ।
ਵਾਰਦਾਤ ਤੋਂ ਬਾਅਦ ਇਹ ਪੁਲਿਸ ਦੀ ਵੱਡੀ ਕਾਰਵਾਈ।
ਆਹ ਦੇਖੋ ਜੀ, ਹੁਣ ਇਹਨਾਂ ਦੇ ਹਾਲਾਤ ਕੀ ਨੇ। ਇਹ ਚਾਕੂ ਮਾਰ ਕੇ ਕਹਿੰਦੇ ਜੀ ਇਹ।
ਪੇਸ਼ ਕੀਤਾ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਸੁਨਾਮ ਨਿਊਜ਼ ਟੁਡੇ ਤੇ ਲਾਈਵ।
ਆ ਜਾਓ ਥੋੜ੍ਹੇ ਅੱਗੇ।
ਤਸਵੀਰਾਂ ਦੋਨੋਂ
ਉਹ ਲਿਆਓ।
ਅਪਰਾਧੀਆਂ ਦਾ 26-27 ਸਾਲ ਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਇਹ ਹੀਰਾ ਖੋਹ ਕੀਤੀ ਸੀ ਚਾਕੂ ਦਿਖਾ ਕੇ।
ਸੁਨਾਮ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਪੁਲਿਸ ਵੱਲੋਂ ਕੀਤੇ ਗਏ ਕਾਬੂ।
ਚੱਲ। ਚੱਲ।
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਨਸ਼ਾ ਹੈ, ਇਸ ਦਲਦਲ ਨੂੰ ਛੱਡੋ, ਕਿਉਂਕਿ ਪੰਜਾਬ ਸਰਕਾਰ ਵੱਲੋਂ, ਸਾਡੇ DGP ਸਾਹਿਬ ਵੱਲੋਂ ਬੜੀਆਂ ਸਖਤ ਹਦਾਇਤਾਂ ਨੇ ਕਿ ਜਿਹੜੇ ਇਹ ਨਸ਼ੇ ਵਾਲੇ ਨੇ, ਇਹ ਆਪ ਸੁਧਰ ਜਾਣ, ਨਹੀਂ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜੋ ਇਹ ਪਰਿਵਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਆਪਣੇ ਬੱਚਿਆਂ ਨੂੰ ਸਧਾਰਨ ਉਹਨਾਂ ਦਾ ਖਿਆਲ ਰੱਖਣ। ਜਿਹੜਾ ਬੱਚਾ ਰਾਤ ਨੂੰ ਲੇਟ ਆਉਂਦਾ, ਉਹਦਾ ਧਿਆਨ ਰੱਖਣ ਵੀ ਕਿੱਥੋਂ ਆਇਆ। ਜਿਹੜਾ ਰਾਤ ਲੇਟ ਸੌਂਦਾ ਤੇ ਲੇਟ ਉੱਠਦਾ, ਇਹਦਾ ਮਤਲਬ ਵੀ ਉਹ ਨਸ਼ੇ ਦਾ ਆਦੀ ਹੋ ਰਿਹਾ। ਇਸ ਕਰਕੇ ਉਹ ਬੱਚਿਆਂ ਨੂੰ ਹੀ ਤੁਹਾਡੇ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਹਨਾਂ ਕੰਮਾਂ ਤੋਂ ਦੂਰ ਰਹਿਣ। ਦੇਖੋ, ਇਹਨਾਂ ਨੇ ਹੁਣ ਵਾਰਦਾਤਾਂ ਕੀਤੀਆਂ ਸੀਗੀਆਂ, ਇਹ ਆਪ ਹੀ ਹੁਣ ਕਈ ਵਾਰਦਾਤਾਂ ਵਿੱਚ ਗਾਂਹ ਦੀ ਗਾਂਹ ਜਿਹੜੀਆਂ ਕਰੀਆਂ, ਉਹ 'ਚ ਦਲਦਲ 'ਚ ਫਸੀ ਜਾਂਦੇ ਨੇ, ਕਿਉਂਕਿ ਪਹਿਲੋਂ ਪਰਚੇ ਦਰਜ ਹੋਏ, ਬੇਲ ਤੇ ਜ਼ਮਾਨਤ ਤੇ ਆ ਗਏ, ਜ਼ਮਾਨਤ ਤੋਂ ਬਾਅਦ ਫਿਰ ਇਹੀ ਕੰਮ ਕਰ ਰਹੇ ਨੇ ਤੇ ਇਹ ਦਲਦਲ ਦੇ ਵਿੱਚ ਫਸੀ ਜਾਂਦੇ ਨੇ। ਇਸ ਕਰਕੇ ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪੋ ਆਪਣੇ ਕੰਮਾਂ ਦੇ ਵਿੱਚ ਰੁਜ਼ਗਾਰ ਲੱਭੋ ਤੇ ਕੰਮ ਕਰੋ। ਸਰਕਾਰ ਉਪਰਾਲੇ ਕਰ ਰਹੀ ਹੈ, ਰੁਜ਼ਗਾਰ ਵੀ ਦੇ ਰਹੀ ਹੈ, ਨੌਕਰੀਆਂ ਦੇ ਰਹੀ ਹੈ, ਤੁਸੀਂ ਵੀ ਆਪਣਾ ਕੰਮ ਕਰੋ, ਇਸ ਦਲਦਲ ਚੋਂ ਬਾਹਰ ਆ ਜਾਓ ਬਸ।
ਤੇ ਜਿਹੜੇ ਇਸ ਤਰ੍ਹਾਂ ਦੇ ਵਾਰਦਾਤਾਂ ਕਰਦੇ ਨੇ, ਸਖਤ ਚੇਤਾਵਨੀ।
ਨੰਬਰਾਂ ਤੇ ਫਿਰਦੇ ਨੇ ਸ਼ਹਿਰ ਕਈ, ਉਹ ਵੀ ਅਣਪਛਾਤੇ ਬੰਦੇ।
ਉਹਦੇ ਵਿੱਚ ਹੀ ਹੁਣ ਉਹਦੇ ਵਿੱਚ ਹੁਣ ਅਸੀਂ ਕਈਆਂ ਦਿਨਾਂ ਤੋਂ ਤੁਸੀਂ ਦੇਖ ਰਹੇ ਹੋਗੇ, ਥਾਂ ਥਾਂ ਤੇ ਨਾਕੇ ਲਾ ਕੇ ਤੇ ਅਸੀਂ ਚਲਾਨ ਪੂਰੇ ਹੋ ਰਹੇ, ਸਖਤਾਈ ਕੀਤੀ ਹੋਈ ਹੈ। ਐਸਐਚਓ ਪ੍ਰਤੀਕ ਜਿੰਦਲ, ਚੌਂਕੀ ਇੰਚਾਰਜ ਹਰਪ੍ਰੀਤ, ਇਹ ਸਾਰੇ ਸਾਡੇ ਤਕਰੀਬਨ ਸ਼ਹਿਰ 'ਚ ਹੀ ਹੁੰਦੇ ਨੇ। ਟ੍ਰੈਫਿਕ ਇੰਚਾਰਜ ਨਿਰਭੈ ਸਾਡਾ। ਅਸੀਂ ਹੁਣ ਜਿਹੜੇ ਆ ਕੁਝ ਦਿਨਾਂ ਤੋਂ ਲੈ ਕੇ ਲਗਾਤਾਰ ਸਕੰਜਾ ਕੱਸਿਆ ਹੋਇਆ। ਪਿਛਲੇ ਹਫਤੇ ਦੇ ਮਹੀਨੇ ਦੇ ਵਿੱਚ ਸਾਡੇ ਜਾਂ ਪਿਛਲੇ ਹਫਤੇ ਵਿੱਚ ਸਾਡਾ ਕਰੀਬ 200 ਚਲਾਨ ਕੀਤਾ ਸੀ ਪਿਛਲੇ ਹਫਤੇ ਦੇ ਵਿੱਚ, ਤੇ ਹੁਣ ਜਿਹੜਾ ਆਹ ਚੱਲ ਰਿਹਾ ਇਹਦੇ ਵਿੱਚ ਵੀ ਲਗਾਤਾਰ ਚਲਾਨਾਂ ਤੇ ਜ਼ੋਰ ਦਿੱਤਾ ਹੋਇਆ। ਮਤਲਬ ਅਸੀਂ ਤੇ ਹਰ ਇੱਕ ਨੂੰ ਇਹੀ ਕਹਿੰਦੇ ਵੀ ਜਿਸ ਬੰਦੇ ਬੱਚੇ ਦੇ ਕੋਲੇ, ਪਰਿਵਾਰ ਦੇ ਕੋਲੇ ਮੋਟਰਸਾਈਕਲ ਹੈਗਾ, ਉਹ ਤੇ ਨੰਬਰ ਨਹੀਂ ਲੱਗਾ ਹੈ ਤੇ ਪਰਿਵਾਰ ਵਾਲੇ ਜਿਹੜਾ ਹੈਗਾ ਨੰਬਰ ਲਵਾ ਕੇ ਦੇਣ, ਨਹੀਂ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਮੋਟਰਸਾਈਕਲ ਬੰਦ ਕਰਾਂਗੇ। ਫਿਰ ਕੱਲ੍ਹ ਨੂੰ ਇਹ ਨਾ ਕਹਿਣ ਵੀ ਸਾਡੇ ਬੱਚਿਆਂ ਦਾ ਮੋਟਰਸਾਈਕਲ ਬੰਦ ਕਰ ਦਿੱਤਾ ਗਿਆ ਜਾਂ ਸਾਡੇ ਜਵਾਕਾਂ ਦੇ ਖਿਲਾਫ ਕਾਰਵਾਈ ਸਖਤ ਕੀਤੀ ਗਈ ਆ। ਹੁਣ ਜਿਹੜਾ ਸਮਝਾਉਣ ਦਾ ਮੌਕਾ ਨਹੀਂ ਹੈ, ਹੁਣ ਤੇ ਕਾਰਵਾਈ ਦਾ ਮੌਕਾ। ਉਹ ਐਕਸ਼ਨ ਅਸੀਂ ਲੈ ਰਹੇ ਹਾਂ, ਲੈਂਦੇ ਵੀ ਰਵਾਂਗੇ।
ਬੱਸ ਅੱਡੇ ਵਿੱਚ ਵੀ ਬਹੁਤ ਅਵਾਰਾ ਫਿਰਦੇ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ, ਅਸੀਂ ਜਾਂਦੇ ਹਾਂ।
ਉਹਨਾਂ ਦੀ ਮਦਦ।
ਹਾਂ, ਬਿਲਕੁਲ ਜਾਂਦੇ ਉੱਥੇ। ਉੱਥੇ ਸੋਰਸ ਵੀ ਸਾਡੇ ਲੱਗੇ ਹੋਏ ਨੇ, ਜਿਵੇਂ ਇਹ ਸੋਰਸਾਂ ਦੇ ਰਾਹੀਂ ਕਾਇਮ ਕਰਕੇ, ਸੋਰਸ ਕਾਇਮ ਕਰਕੇ ਹੀ ਫੜੇ ਗਏ ਨੇ। ਉਹਦਾ ਕਲੂ ਕੋਈ ਨਹੀਂ ਹੈਗਾ ਸੀਗਾ ਇਹਨਾਂ ਬੰਦਿਆਂ ਬਾਰੇ, ਪਰ ਫਿਰ ਵੀ ਸੋਰਸਾਂ ਦੇ ਰਾਹੀਂ ਅਸੀਂ ਟਰੇਸ ਕੀਤਾ ਤੇ ਇਵੇਂ ਸੋਰਸ ਅਸੀਂ ਸ਼ਹਿਰ ਦੇ ਵਿੱਚ, ਬਾਜ਼ਾਰ ਦੇ ਵਿੱਚ ਔਰ ਬੱਸ ਸਟੈਂਡ ਤੇ ਵੀ ਲਾਏ ਹੋਏ ਨੇ।
ਠੀਕ।
ਕਿਸੇ ਚੀਜ਼ ਦੀ ਮਤਲਬ।
ਡੀਐਸਪੀ ਸਾਹਿਬ, ਜਿਵੇਂ ਇਹ ਫੁਰਤੀ ਨਾਲ ਫੜੇ ਨੇ ਵੀ ਭੱਜ ਰਹੇ ਸੀ, ਜਿਸ ਤਰ੍ਹਾਂ ਇਹਨਾਂ ਦੀਆਂ ਟੰਗਾਂ ਟੁੱਟੀਆਂ ਨੇ, ਭੱਜਦੇ ਉਹ ਡਿੱਗੀਆਂ ਹੋ ਗਈਆਂ ਜੀ ਨੇ।
ਬਿਲਕੁਲ ਜੀ, ਬਿਲਕੁਲ, ਮੋਟਰਸਾਈਕਲ ਮੋੜ ਕੇ ਭੱਜਣ ਲੱਗੇ ਸੀ ਯਕਦਮ, ਪਰ ਸਾਡੀ ਪੁਲਿਸ ਪਾਰਟੀ ਕਾਇਮ ਸੀਗੀ ਤੇ ਨਾਲ ਦੀ ਨਾਲ ਐਕਸ਼ਨ ਲਿਆ ਤੇ ਫੜ ਲਏ।
ਅੱਛਾ ਜੀ। ਠੀਕ ਹੈ ਸਰ।